ਹਾਂਜੀ, ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ? ਤੁਸੀਂ ਸਾਰਿਆਂ ਨੇ ਵੇਖ ਹੀ ਲਿਆ ਕਿ ਅੱਜ ਆਪਾਂ ਵੀਡੀਓ ਕਿਹੜੀ ਚੀਜ਼ ਤੇ ਬਣਾਉਣ ਲੱਗੇ ਆ। ਮੈਂ ਮੀਸ਼ੋ ਤੋਂ ਆਰਡਰ ਕੀਤੀ ਸੀਗੀ ਵੈਕਸ ਮਸ਼ੀਨ, ਜੋ ਕਿ ਰੋਲ ਵੈਕਸ ਮਸ਼ੀਨ ਦੇ ਨਾਮ ਤੋਂ ਜਾਣੀ ਜਾਂਦੀ ਹੈ ਅੱਜ ਕੱਲ੍ਹ। ਅਤੇ ਆਪਾਂ ਇਹਦੇ 'ਚ ਵੇਖਾਂਗੇ ਆਪਾਂ ਨੂੰ ਉਹਨਾਂ ਨੇ ਕੀ ਕੁਛ ਦਿੱਤਾ ਆ। ਪਹਿਲੇ ਨੰਬਰ 'ਤੇ ਤਾਂ ਉਹਨਾਂ ਨੇ ਆਪਾਂ ਨੂੰ ਦਿੱਤੀਆਂ ਸਟ੍ਰਿਪਸ, ਜੋ ਕਿ ਵੇਖਣ 'ਚ ਵੀ ਵਧੀਆ ਨੇ, ਠੀਕ ਆ ਚਲੋ। ਅਤੇ ਸੈਕਿੰਡ ਨੰਬਰ 'ਤੇ ਆਪਾਂ ਵੇਖਾਂਗੇ ਉਹਨਾਂ ਨੇ ਆਪਾਂ ਨੂੰ ਦਿੱਤੀ ਹੈ ਜੀ ਰੋਲ ਵੈਕਸ ਮਸ਼ੀਨ, ਜੋ ਕਿ ਤੁਸੀਂ ਵੇਖ ਸਕਦੇ ਹੋ ਕਲਰ ਵੀ ਬਹੁਤ ਸੋਹਣਾ ਆ ਅਤੇ ਬਹੁਤ ਵਧੀਆ ਆ। ਚਲੋ ਆਪਾਂ ਹੁਣ ਇਹਨੂੰ ਓਪਨ ਕਰਕੇ ਫੇਰ ਵੇਖਾਂਗੇ, ਵੇਖ ਲਈਏ ਕਿ ਹੋਰ ਆਪਾਂ ਨੂੰ ਕੀ ਕੁਛ ਦਿੱਤਾ ਗਿਆ ਹੈ। ਹਾਂਜੀ, ਇੱਕ ਇਹਦੇ 'ਚ ਮਿਲੀ ਆ ਆਪਾਂ ਨੂੰ ਆਹ ਜਿਹੜੀ ਰੀਡ ਹੈ ਇਹਨੂੰ ਗਰਮ ਕਰਨ ਵਾਸਤੇ। ਅਤੇ ਹੋਰ ਵੇਖ ਲੈਂਦੇ ਹਾਂ ਜੀ। ਹਾਂਜੀ, ਹੋਰ ਕੁਛ ਵੀ ਨਹੀਂ ਹੈਗਾ ਗਾ, ਤਿੰਨ ਚੀਜ਼ਾਂ ਹੀ ਆਪਾਂ ਨੂੰ ਦਿੱਤੀਆਂ ਗਈਆਂ ਆ। ਆਪਾਂ ਹੁਣ ਇਹਨੂੰ ਓਪਨ ਕਰਕੇ ਵੇਖਾਂਗੇ। ਇੱਕ ਆਪਾਂ ਨੂੰ ਆਹ ਚੀਜ਼ ਦਿੱਤੀ ਗਈ ਹੈ, ਨਿਊ ਆ। ਬਾਕੀ ਵੇਖਦੇ ਹਾਂ ਆਪਾਂ ਇਹ ਕਿਵੇਂ ਯੂਜ਼ ਹੋਊਗੀ। ਜ਼ਿਆਦਾ ਤਾਂ ਮੈਨੂੰ ਵੀ ਇਸ ਚੀਜ਼ ਬਾਰੇ ਨੌਲੇਜ ਨਹੀਂ ਹੈਗੀ, ਕਿਉਂਕਿ ਮੈਂ ਫਸਟ ਵਾਰ ਟਰਾਈ ਕੀਤੀ ਆ। ਬਹੁਤ ਜ਼ਿਆਦਾ ਵੀਡੀਓ ਆ ਰਹੀਆਂ ਸੀ ਇਹਦੇ ਬਾਰੇ, ਅਤੇ ਸੋਚਿਆ ਕਿਉਂ ਨਾ ਮੰਗਵਾ ਕੇ ਤੁਹਾਨੂੰ ਵੀ ਦੱਸਿਆ ਜਾਵੇ ਕਿ ਇਹਦਾ ਫਾਇਦਾ ਹੈ ਮੰਗਾਉਣ ਦਾ ਜਾਂ ਨਹੀਂ। ਹਾਂਜੀ, ਇਸ ਤਰੀਕੇ ਨਾਲ ਆਪਾਂ ਇਹਨੂੰ ਖਿੱਚਾਂਗੇ ਤਾਂ ਮੇਰੇ ਅਕੋਰਡਿੰਗ ਇਹ ਇਸੇ ਤਰੀਕੇ ਨਾਲ ਹੀ ਬਾਹਰ ਆ ਜਾਏਗੀ। ਬਾਕੀ ਇਹ ਤੁਸੀਂ ਸਮਝ ਕੇ ਕਰਿਓ, ਕਿਉਂਕਿ ਕੱਪੜਿਆਂ ਵਗੈਰਾ 'ਤੇ ਵੀ ਲੱਗ ਜਾਂਦੀ ਕਈ ਵਾਰੀ ਵੈਕਸ। ਅਤੇ ਬਾਕੀ ਸਭ ਮਾਮਲਾ ਤਾਂ ਠੀਕ ਆ, ਮੈਨੂੰ ਤਾਂ ਬਹੁਤ ਵਧੀਆ ਲੱਗੀ। ਅਤੇ ਹੁਣ ਆਪਾਂ ਇਹਨੂੰ ਗਰਮ ਕਰਕੇ ਵੇਖਦੇ ਹਾਂ, ਯੂਜ਼ ਵੀ ਕਰਕੇ ਵਿਖਾਵਾਂਗੇ ਤੁਹਾਨੂੰ। ਸੋ ਆ ਇਹਦੇ ਵਿੱਚ ਇਨਸਰਟ ਕਰਨੀ ਆ, ਜਿਹੜੀ ਇਹਨੂੰ ਉੱਤੋਂ ਕਵਰ ਕਰ ਦੇਣਾ ਹੈ। ਜਿਹੜੀ ਆਹ ਰੀਡ ਆ, ਇਹਨੂੰ ਆਪਾਂ ਆਹ ਇਹਦਾ ਚਾਰਜਿੰਗ ਪੁਆਇੰਟ ਆ, ਇਹਦੇ 'ਤੇ ਲਾਵਾਂਗੇ। ਇਹਦੇ 'ਤੇ ਲੱਗ ਚੁੱਕੀ ਹੈ ਅਤੇ ਸਾਨੂੰ ਇੱਕ ਚਾਹੀਦਾ ਹੋਊਗਾ ਸਵਿਚ ਬੋਰਡ, ਜਿਹਦੇ 'ਚ ਕਿ ਆਪਾਂ ਇਹਨੂੰ ਰੀਡ ਨੂੰ ਇਨਸਰਟ ਕਰ ਸਕੀਏ। ਅਤੇ ਹਾਂਜੀ, ਸਵਿਚ ਬੋਰਡ ਆ ਜਿਹੜਾ ਮੈਂ ਉਹ ਪਹਿਲਾਂ ਹੀ ਆਪਣੇ ਕੋਲ ਰੱਖ ਲਿਆ ਸੀ। ਅਤੇ ਵੀਡੀਓ ਨੂੰ ਸਕਿੱਪ ਨਾ ਕਰਿਆ ਜੀ, ਜਾਂਦੇ ਜਾਂਦੇ ਵੇਖ ਕੇ ਜ਼ਰੂਰ ਜਾਇਆ ਜੀ। ਆਪਾਂ ਤੁਹਾਨੂੰ ਸਾਰੀ ਜਿਹੜੀ ਵੀਡੀਓ ਉਹਦੇ 'ਚ ਦੱਸ ਦੇਵਾਂਗੇ ਕਿ ਇਹ ਕਿਵੇਂ ਯੂਜ਼ ਹੋਊਗੀ। ਆਹ ਵਾਲੀ ਬੱਤੀ ਜਗੂਗੀ ਜਿਸ ਟਾਈਮ ਇਹ ਚਾਰਜ ਹੋਊਗਾ। ਤੁਸੀਂ ਵੇਖ ਸਕਦੇ ਹੋ ਬੱਤੀ ਜਗ ਰਹੀ ਹੈ।
ਅਤੇ ਜਿਸ ਟਾਈਮ ਇੱਥੋਂ ਪਤਾ ਲੱਗ ਜੂ ਇਹ ਮੈਲਟ ਹੋ ਜੂ। ਇਹਦੇ 3 ਤੋਂ 4 ਫਾਇਦੇ ਨੇ। ਫਾਇਦੇ ਤਾਂ ਵੈਸੇ ਕਾਫੀ ਨੇ। ਇੱਕ ਤਾਂ ਇਹ ਜ਼ਿਆਦਾ ਮਤਲਬ ਜਦੋਂ ਆਪਾਂ ਵੈਕਸ ਕਰਾਉਣ ਜਾਂਦੇ ਹਾਂ, ਉਹ ਕਈ ਵਾਰੀ ਜ਼ਿਆਦਾ ਥੋੜ੍ਹੀ ਲਾ ਦਿੰਦੇ ਆ, ਅਤੇ ਬਾਕੀ ਕਈ ਵਾਰੀ ਉਹਦੇ ਨਾਲ ਪਿੰਡਾ ਵੀ ਜਲ ਜਾਂਦਾ ਜਿੱਥੇ ਕੋਈ ਜ਼ਿਆਦਾ ਮਤਲਬ ਕਿ ਵੈਕਸ ਪੈ ਜਾਂਦੀ ਹੈ ਪਿੰਡੇ 'ਤੇ। ਇਹਦਾ ਇੱਕ ਫਾਇਦਾ, ਇਹ ਸਿੰਗਲ ਲੇਅਰ 'ਚ ਲੱਗੂਗੀ, ਵਧੀਆ ਲੱਗੂਗੀ, ਕਲੀਨ, ਨਾ ਜ਼ਿਆਦਾ ਗਰਮ ਹੁੰਦੀ ਹੈ ਨਾ ਹੀ ਜ਼ਿਆਦਾ ਠੰਡੀ ਹੁੰਦੀ ਹੈ। ਗਰਮ ਦਾ ਹੀ ਜ਼ਿਆਦਾ ਮਾਮਲਾ ਹੁੰਦਾ, ਪਰ ਇਹ ਗਰਮ ਨਹੀਂ ਲੱਗਦੀ ਗੀ। ਅਤੇ ਵੱਧ ਤੋਂ ਵੱਧ ਆਪਾਂ ਇਹਨੂੰ 15 ਮਿੰਟ ਲਈ ਇੱਦਾਂ ਹੀ ਛੱਡ ਦਾਂਗੇ ਚਾਰਜ ਹੋਣ ਵਾਸਤੇ, ਅਤੇ ਆਪਾਂ ਤੁਹਾਨੂੰ 15 ਮਿੰਟ ਬਾਅਦ ਮਿਲਦੇ ਹਾਂ। ਅਤੇ ਵੀਡੀਓ ਨੂੰ ਸਕਿੱਪ ਨਾ ਕਰਿਓ, ਜਾਂਦੇ ਜਾਂਦੇ ਸਾਰੀ ਵੀਡੀਓ ਦੇਖ ਕੇ ਜ਼ਰੂਰ ਜਾਇਓ ਜੀ।
ਹਾਂਜੀ, ਜਿਹੜੀ ਸਾਡੀ ਵੈਕਸ ਆ ਉਹ ਲਗਭਗ ਗਰਮ ਹੋ ਚੁੱਕੀ ਆ, ਕਿਉਂਕਿ ਨੂੰ ਆਈਡੀਆ ਜਿਹਾ ਹੋ ਜਾਂਦਾ ਆ, ਇੱਥੋਂ ਗਰਮ ਬਹੁਤ ਜ਼ਿਆਦਾ ਹੋ ਜਾਂਦੀ। ਹੁਣ ਆਪਾਂ ਸਵਿਚ ਕਰ ਦਾਂਗੇ ਬੰਦ, ਇਹਨੂੰ ਕਰ ਦਾਂਗੇ ਪਾਸੇ। ਅਤੇ ਇੱਕ ਆਪਾਂ ਲੈਣੀ ਆ ਸਟ੍ਰਿਪ, ਜਿਹਦੇ 'ਤੇ ਕਿ ਆਪਾਂ ਇਹਨੂੰ ਚਲਾ ਕੇ ਵੇਖਾਂਗੇ। ਤੇ ਤੁਸੀਂ ਵੇਖ ਸਕਦੇ ਹੋ, ਆਪਾਂ ਇਹਨੂੰ ਇਸ ਤਰੀਕੇ ਨਾਲ ਚਲਾ ਕੇ ਵੇਖਾਂਗੇ, ਕਿਉਂਕਿ ਪਹਿਲਾਂ ਜਿਹੜੀ ਉੱਪਰਲੀ ਲੇਅਰ ਆ ਉਹ ਆਪਾਂ ਹੌਲੀ ਹੌਲੀ ਕੱਢ ਲਾਂਗੇ। ਵੇਖੋ ਜੀ, ਕਿੰਨੇ ਸਮੂਥ ਤਰੀਕੇ ਨਾਲ ਲੱਗ ਰਹੀ ਆ। ਤੁਹਾਨੂੰ ਸ਼ੋਅ ਹੋ ਰਿਹਾ ਹੋਏਗਾ ਵੀਡੀਓ 'ਚ। ਦੇਖੋ, ਸਿਰਫ ਇੱਦਾਂ ਦੀ ਲੇਅਰ ਸਾਨੂੰ ਚਾਹੀਦੀ ਆ ਬਾਡੀ 'ਤੇ, ਅਤੇ ਬਹੁਤ ਆਰਾਮ ਨਾਲ ਵੈਕਸ ਹੋ ਜਾਂਦੀ ਹੈ। ਹੁਣ ਆਪਾਂ ਤੁਹਾਨੂੰ ਮੇਰੀ ਬਾਜੂ 'ਤੇ ਟਰਾਈ ਕਰਕੇ ਵਿਖਾਵਾਂਗੇ, ਅਤੇ ਆ ਜਾਓ ਜੀ। ਹਾਂਜੀ, ਇੱਧਰ ਤੁਸੀਂ ਮੇਰੀ ਬਾਜੂ ਵੇਖ ਸਕਦੇ ਹੋ, ਹੇਅਰ ਕਿੰਨੇ ਕਿੰਨੇ ਆ, ਗਰੋਥ ਬਹੁਤ ਜ਼ਿਆਦਾ ਹੋਈ ਪਈ ਆ। ਇਹਦੇ ਲਈ ਆਪਾਂ ਇਹਦੇ 'ਤੇ ਥੋੜ੍ਹਾ ਜਿਹਾ ਲੈ ਲਾਂਗੇ ਪਾਊਡਰ, ਥੋੜ੍ਹਾ ਜਿਹਾ ਹੀ ਆਪਾਂ ਪਾਉਣਾ ਆ। ਅਤੇ ਇੱਧਰ ਤੁਸੀਂ ਵੇਖ ਸਕਦੇ ਹੋ, ਜਿਹੜੀ ਵੈਕਸ ਆ ਉਹਨੂੰ ਹੇਅਰ ਦੀ ਡਾਇਰੈਕਸ਼ਨ 'ਚ ਹੀ ਚਲਾਉਣੀ ਆ। ਵੇਖੋ ਕਿੰਨੀ ਸਮੂਥਲੀ ਲੱਗ ਰਹੀ ਹੈ। ਹਾਂਜੀ, ਅਤੇ ਬਾਕੀ ਆਪਾਂ ਆਹ ਵਾਲੀ ਜਿਹੜੀ ਸਟ੍ਰਿਪਸ ਆ ਇਹ ਯੂਜ਼ ਕਰਾਂਗੇ, ਉਹ ਵਾਲੀ ਥੋੜ੍ਹੀਆਂ ਜਿਹੀਆਂ ਛੋਟੀਆਂ ਆ, ਅਤੇ ਬਾਕੀ ਮੈਂ ਜ਼ਿਆਦਾਤਰ ਆਹੀ ਸਟ੍ਰਿਪ ਯੂਜ਼ ਕਰਦੀ ਹਾਂ। ਅਤੇ ਇੱਥੇ ਆਪਾਂ ਸਟ੍ਰਿਪ ਰੱਖ ਲਵਾਂਗੇ।
ਹਾਂਜੀ, ਜਿਨ੍ਹਾਂ ਨੂੰ ਮਤਲਬ ਕਿ ਬਾਹਰੋਂ ਪ੍ਰੋਬਲਮ ਆਉਂਦੀ ਹੈ ਕਰਵਾਉਣ 'ਚੋਂ, ਆਪਣਾ ਘਰੇ ਵੈਕਸ ਕਰ ਸਕਦੇ ਆ। ਇੱਧਰ ਤੁਸੀਂ ਵੇਖ ਸਕਦੇ ਹੋ, ਜਿਹੜੇ ਹੇਅਰ ਆ ਉਹ ਬਿਲਕੁਲ ਰਿਮੂਵ ਹੋ ਚੁੱਕੇ ਆ ਬਿਲਕੁਲ। ਇੱਧਰ ਤੁਸੀਂ ਵੇਖੋ ਜੀ। ਅਤੇ ਜਿਨ੍ਹਾਂ ਜਿਨ੍ਹਾਂ ਨੂੰ ਵੀ ਮਤਲਬ ਕਿ ਬਾਹਰੋਂ ਵੈਕਸ ਕਰਵਾਉਣ 'ਚ ਪ੍ਰੋਬਲਮ ਆਉਂਦੀ ਆ, ਉਹ ਆਪਣਾ ਘਰੇ ਲਿਆ ਕੇ ਵੀ ਵੈਕਸ ਕਰ ਸਕਦੇ ਆ। ਹਾਂਜੀ, ਜਿਨ੍ਹਾਂ ਜਿਨ੍ਹਾਂ ਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ, ਪਲੀਜ਼ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਜੇ ਕਿਸੇ ਨੂੰ ਇਹ ਪ੍ਰੋਡਕਟ ਚਾਹੀਦਾ ਹੋਇਆ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ ਅਤੇ ਆਪਾਂ ਉਹਨਾਂ ਨੂੰ ਲਿੰਕ ਪ੍ਰੋਵਾਈਡ ਕਰਵਾ ਦਾਂਗੇ। ਬਾਕੀ ਤੁਸੀਂ ਮੀਸ਼ੋ 'ਤੇ ਜਾ ਕੇ ਸਰਚ ਕਰੋਗੇ ਤਾਂ ਤੁਹਾਨੂੰ ਨੋਰਮਲ ਮਿਲ ਹੀ ਜਾਏਗਾ ਇਹ। ਮੇਰੇ ਲਈ ਇਹ ਫਸਟ ਵਨ ਆ, ਕਿਉਂਕਿ ਮੈਨੂੰ ਵੈਕਸ ਕਰਵਾਉਣ 'ਚ ਬਹੁਤ ਪੇਨ ਹੁੰਦੀ ਸੀ, ਇਸ ਕਰਕੇ ਆਪਾਂ ਇਹਨੂੰ ਔਡਰ ਕੀਤਾ ਸੀ ਅਤੇ ਮੈਂ ਹੁਣ ਆਰਾਮ ਨਾਲ ਵੈਕਸ ਕਰ ਲੈਂਦੀ ਹਾਂ। ਮੈਨੂੰ ਕੋਈ ਵੀ ਪੇਨ ਵਗੈਰਾ ਨਹੀਂ ਹੁੰਦਾ ਗਾ ਅਤੇ ਵਧੀਆ ਵੈਕਸ ਹੋ ਜਾਂਦੀ ਹੈ। ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਮੇਰੀ ਵੀਡੀਓ ਵੇਖਣ ਲਈ। Bye bye.